ਇਹ ਮਰ ਕੋ ਨਹੀਂ ਮੇਰੇ ਬੱਚੇ ਦਿਹਾੜੀਦਾਰ ਬੈਠ ਕੇ ਕਰ ਸਕਦੇ ਕੀ ਮੈਂ ਇੰਨਾ ਫੈਮ ਨਹੀਂ ਲਾਉਣ ਜੇ ਕਿ ਮੈਂ ਜੜੀ ਕਰਕੇ ਰੋਟੀ ਕਾਦੇ ਆੜਾ ਬੜਾ ਮੁਸ਼ਕਿਲ ਆ ਬੀ ਮੈਂ ਕੋਠੀਆਂ ਚ ਕੰਮ ਕੋਈ ਲੋਕ ਨਹੀਂ ਗਲੀ ਵੀ ਨਹੀਂ ਕਰਦੀ ਨਹੀਂ ਕਰਦੀ ਬੜੀ ਵਾਰੀ ਗਏ ਆ ਪੁਲਿਸ ਕਰਦੀ ਗੁੰਡੇ ਕਰਦੇ ਪੁਲਿਸ ਤੇ ਗੰਡੇ ਕਰਦੀ ਹੋਣਾ ਅੱਜ ਰਾਤੀ ਵੀ ਗਏ ਆ ਰਾਤ ਅਜ ਤੱਕ ਘਾੜ ਘਾੜ ਪੁਲਿਸ ਨਹੀਂ ਆਈ ਆਣ ਕੇ ਮੌਕਾ ਨਹੀਂ ਵੇਖਿਆ ਮੁੰਡੇ ਦੇ ਵੇਖੋ ਕਿੰਨਾ ਘਾੜ ਹੋ ਗਿਆ ਲਹੂ ਮੈਨੂੰ ਜੀ ਸਰ ਕੀ ਨਾ ਜੀ ਤੁਹਾਡਾ ਮੇਰਾ ਨਾਮ ਦੇਸ ਦਾ ਜੀ ਕਿੱਥੋਂ ਦੇ ਰਹਿਣ ਵਾਲੇ ਬਾਜੀ ਇੱਥੇ ਇੰਦਰਕਨੋਲੀ ਦੇ ਆ ਕੀ ਗੱਲ ਹੋਈ ਆ ਬਾਜੀ ਕੀ ਗੱਲ ਗੱਲ ਸਰ ਮੈਂ ਤਾਂ ਮੇਰੀ ਤੀਜੀ ਬਾਜ਼ਾਰ ਜਾਣ ਦੇ ਹਾਂਜੀ ਬਾਜ਼ਾਰ ਦਾ ਬਾਸਾ ਆਂਡੇ ਤੇ ਇਹਨਾਂ ਹਸਾਨੂੰ ਮੁੰਡਿਆਂ ਨੇ ਗਾਲਾਂ ਕੱਢੀਆਂ ਇੱਥੋਂ ਦੇ ਰਹਿਣ ਵਾਲੇ ਗਲੀ 'ਚ ਇੰਦਰਕਨੋਲੀ ਦੇ ਗਾਲਾਂ ਕਿੰਨੂੰ ਕੱਢੀਆਂ ਜੀ ਐਮ ਜੀ ਭਤੀਜੀ ਨੂੰ ਕੱਢੀਆਂ ਦੀ ਗਾਲਾਂ ਹਾਂਜੀ ਕੀ ਕੀ ਕਰਨ ਅਸੀਂ ਹਾਂਜੀ ਪਤਾ ਨਹੀਂ ਕੀ ਗੱਲ ਆਹੀਂ ਵਾਪਸ ਘਰ ਆਏ ਇਹ ਬੱਚੇ ਮੁੰਡੇ ਲੈ ਕੇ ਸਾਡੇ ਘਰ ਆਣ ਕਰਦੇ ਸਾਨੂੰ ਲਾ ਕਰਤਾ ਸਾਡੇ ਛੱਟਾ ਸੋਟਾ ਲਾਤੀਆ ਵੇਖੋ ਜੀ ਕਿੰਨੇ ਕੁ ਬੰਦਿਆਂ ਤੇ ਬਾਜੀ ਹਮਲਾ ਤੁਹਾਡੇ ਤੇ ਕੀਤਾ ਜੀ ਬਾਦ ਸਾਨੂੰ ਤਿੰਨ ਸਾਰੇ ਟੱਬਰ ਤੇ ਕੀਤਾ ਸ ਸਟੱਲਾ ਹੀ ਹੁੰਦਾ ਕਿੰਨੇ ਕ ਬੰਦੇ ਆਏ ਸੀ ਭਾਈ ਜੀ ਇਹਨਾਂ ਨੂੰ ਹੌਲਾ ਕਾਫੀ ਬੰਦੇ ਸਾਰੇ ਉਸ ਟਾਈਮ ਪੜਨ ਲੱਗਾ ਕਿਸ ਤਰ੍ਹਾਂ ਕੋਈ ਹਥਿਆਰ ਸਾਰੇ ਦਾਤਰ ਮਾਰੇ ਉਹਨਾਂ ਅੱਛਾ ਜੀ ਹਾਂਜੀ ਕੋਈ ਪ੍ਰਾਣੀ ਗੈਂਚੀ ਸ਼ੂਗਾਰਾ ਕੋਈ ਹੈ ਕਿ ਕੀ ਸਰ ਪਿੱਛੇ ਜੇ ਮੁੰਡੇ ਸਾਡੇ ਨਾਲ ਕਿਤੇ ਝਗੜਾ ਹੋਇਆ ਸੀ ਤਾਂਹੀਂ ਤਾਂ ਕੋਈ ਗੱਲ ਨਹੀਂ ਕੀਤੀ ਫਿਰ ਦੁਬਾਰਾ ਇਹਨਾਂ ਹਟ ਇਹਨਾਂ ਹਟ ਜਾਣ ਕੇ ਫਿਰ ਦੁਬਾਰਾ ਮਿਲ ਗਏ ਸਾਡੇ ਨਾਲ ਮਿਲ ਗਏ ਤਾਂ 9:00 ਵਜੇ ਦਾ ਹੋਇਆ ਜੀ ਇਸ ਵਾਰ ਉਹਦੀ ਪੁਲਿਸ ਨੂੰ ਕੰਪਲੇਟ ਕੀਤੀ ਹਾਂਜੀ ਕੀਤੀ ਹੈ ਜੀ ਕੀ ਮੰਗ ਕਰਦੇ ਪ੍ਰਸ਼ਾਸਨ ਕੋਲ ਅਸੀਂ ਸਾਰੇ ਇਨਸਾਫ ਚਾਹੁੰਦੇ ਹਾਂ ਸਾਨੂੰ ਇਨਸਾਫ ਮਿਲੇ ਸਾ ਗੁੰਡਾਗਰਦੀ ਕਰਦੇ ਆ ਜੀ ਸਾਹੀ ਕੰਮ ਕਰ ਦਿਹਾੜੀਦਾਰ ਬੰਦੇ ਆ ਤੇ ਸਾਡੇ ਦਾ ਧੱਕੇ ਸਾਹੀ ਕਰਦੇ ਹਨ ਇਨਸਾਫ ਚਾਹੀਦਾ ਲੈ ਕੇ ਨਾਲ ਉੱਤੇ ਜਾਵਾਂਗੇ ਆਪਾਂ ਪਤਾ ਜੀ ਕੀ ਨਾਮ ਜੀ ਤੁਹਾਡਾ ਮੇਰਾ ਨਾਮ ਕ੍ਰਿਸ਼ਨ ਆ ਕੋਠੋ ਦੇ ਰਣ ਵਾਲੇ ਇੱਥੇ ਇੰਦਰ ਕਨੌਨੀ ਦੇ ਆਦੀ ਕੀ ਗੱਲ ਹੋਈ ਆ ਜੀ ਕੁਛ ਨਹੀਂ ਗੱਲ ਹੋਈ ਮੇਰੇ ਬੱਚੇ ਬਾਜ਼ਾਰ ਗਏ ਹੀ ਮੇਰੇ ਕਮਾਈ ਕਰਨ ਵਾਲੇ ਬੱਚੇ ਮਿਹਨਤ ਵਾਲੇ ਇਹਨਾਂ ਨੂੰ ਸਾਰੇ ਟੱਬਨ ਵਾਲਾ ਸਾਡਾ ਲਾਤੀਆਂ ਇਹਨਾਂ ਨੇ ਗੁੰਡੇ ਰਾ ਕਾਪੀ ਕੇ ਪਤਾ ਨਹੀਂ ਕੀ ਆਏ ਤੇ ਕੀ ਨਹੀਂ ਤੇ ਮੇਰੇ ਪੁੱਤਾਂ ਨੂੰ ਸੱਟਾਂ ਲਾਤੀਆਂ ਦਫ਼ਤਰ ਕਿੰਨੇ ਕ ਬੰਦੇ ਆਏ ਸੀ ਜਿਨ੍ਹਾਂ ਵੱਲ ਆਏ 5-4 ਜਾਣੇ ਆ ਕੁਝ ਛਡਾਵੇ ਛੁਬਿਆਂ ਨੂੰ ਕੋਈ ਸਮਝ ਨਹੀਂ ਲੱਗੀ ਕੋਈ ਸਮਝ ਨਹੀਂ ਲੱਗੀ ਸਾਡੇ ਬੂਰੇ ਘੜੀਆਂ ਦੇ ਅੱਗੇ ਵੀ ਆਨੂੰ ਮਾਰਿਆ ਇਹਨਾਂ ਨੇ ਅਜਰੀ ਇੱਟਾਂ ਵਗੈਰਾ ਚਲਾਈਆਂ ਉਹਨਾਂ ਵੱਲੋਂ ਚਲਾਈਆਂ ਉਹਨਾਂ ਨੇ ਚਲਾਈਆਂ ਬੜੀਆਂ ਇੱਟਾਂ ਚਲਾਈਆਂ ਤੇ ਮਾਂ ਬੱਚਾ ਸਾਡੇ ਟੱਬਰ ਹੀ ਮਾਰ ਦੇਣ ਲੱਗੇ ਕਾਰਨ ਕੀ ਸੀ ਕਿਉਂ ਝਗੜੇ ਦਾ ਕਾਰਨ ਕੀ ਬਣਿਆ ਕਿ ਇਹਨਾਂ ਨੇ ਝਗੜਾ ਅੱਗੇ ਵੀ ਮੇਰੇ ਛੋਟੇ ਜਿਹੇ ਪੁੱਤਰੇ ਨੂੰ ਇਹਨਾਂ ਨੇ ਤਿੰਨਾਂ ਚੌਹਾਂ ਜਾਣੇ ਫੜ ਕੇ ਗਰਾਊਂਡ ਦੇ ਵਿੱਚ ਰੋਲ ਲਿਆ ਹੀ ਪੜ ਯਾਰ ਮੜਕੇ ਆਣ ਕੇ ਸਾਡੇ ਘਰ ਪਿਆ ਤੇ ਮੁੰਡੇ ਨੇ ਅੰਦਰੋਂ ਡੰਡਾ ਲਿਆ ਕੇ ਉਹਦੇ ਸਿਰ ਤੇ ਫਿਰ ਮਾਰਿਆ ਅਸੀਂ ਆਪਣੇ ਮੁੰਡੇ ਨੂੰ ਇੰਨਾ ਚੜਕਿਆ ਮਾਰਿਆ ਵੀ ਤੂੰ ਕਿਉਂ ਡੰਡਾ ਮਾਰਿਆ ਆਂਦਾ ਵੀ ਮੈਰੇ ਜਦੋਂ ਮੇਰੇ ਆਣ ਕੇ ਬੂਹੇ ਗਾੜੀ ਕੁੱਟਣ ਲੱਪੇ ਮੈਨੂੰ ਤੇ ਉਦੋਂ ਉਹਨਾਂ ਨੇ ਖਾਰ ਰੱਖਿਆ ਸੀ ਉਦੋਂ ਵੀ ਦਰਖਾਸਤ ਦਿੱਤੀ ਸਾਡੀ ਕੋਈ ਗੱਲਬਾਤ ਨਹੀਂ ਹੋਈ ਕੱਲ ਦੀ ਘਟਨਾ ਮੇਨ ਲੜਾਈ ਦਾ ਕਾਰਨ ਕੀ ਹੋਇਆ ਜੀ ਕਿਉਂ ਲੜਾਈ ਦਾ ਕੋ ਮੇਰੀ ਪੋਤਰੀ ਤੇ ਮੇਰਾ ਵੱਡਾ ਬੇਟਾ ਬਾਜ਼ਾਰ ਜਾਂਦੇ ਸੀ ਮੁੰਡੇ ਨੇ ਵੇਖ ਕੇ ਤੇ ਗਾਲਾਂ ਕੱਢੀਆਂ ਨਾਲੇ ਇਸ਼ਾਰੇ ਮਾਰੇ ਉਹਨੇ ਕਿਹਾ ਬਾਪੀ ਬਾਪੀ ਬਾਜ਼ਾਰ ਗਏ ਆ ਵੀਰਾਂ ਮਾ ਮੁੰਡੇ ਦੇ ਅੰਦਰ ਗਾਲਾਂ ਕੱਢੀਆਂ ਬੇਟੀ ਨੇ ਵਿਚੰਨੇ ਡਰਦੀ ਮਾਰੀ ਨੇ ਕਿਹਾ ਵੀ ਮੇਰੇ ਵੱਡੇ ਪਾਪਾ ਵਾ ਚੱਲ ਲੜਾਈ ਨਾ ਹੋਵੇ ਕਹਿੰਦੀ ਕੁਝ ਨਹੀਂ ਹਾਨੂੰ ਨਹੀਂ ਕੁਝ ਵੀ ਕਿਹਾ ਉਹ ਮੁੰਡਾ ਮੁੰਡਾ ਮੋਟਰਸਾਈਕਲ ਮੇਰਾ ਲੌਂਡੇ ਅੰਦਰ ਮੋਟਰਸਾਈਕਲ ਲੌਂਦੇ ਲੌਂਦੇ ਤੇ ਬਾਹਰ ਆਣ ਕੇ ਆਂਦਾ ਤੁਹਾਡਾ ਜਵਾਈ ਬਾਹਰ ਆ ਗਿਆ ਜੀ ਹਾਂਜੀ ਕੀ ਮੰਗ ਕਰਦੇ ਪ੍ਰਸ਼ਾਸਨ ਕੋਲ ਸਾਨੂੰ ਇਨਸਾਫ ਚਾਹੀਦਾ ਮੇਰੇ ਬੱਚਾ ਨੂੰ ਕਿੰਨੀਆਂ ਸੱਟਾਂ ਲੱਗੀਆਂ ਅੱਗੇ ਵੀ ਲੱਗੀਆਂ ਤੇ ਹੋਰ ਫੇਰ ਲੱਗੀਆਂ ਤਿੰਨ ਚਾਰ ਹੱਲੇ ਕੀਤੇ ਨੇ ਸਾਡੇ ਉੱਤੇ ਕੀ ਸਰ ਕੀ ਹਾਲ ਹੈ ਤੁਹਾਡਾ ਜੇ ਨਾ ਸਰ ਕੀਮਤੀ ਲਾਲ ਜੀ ਹਾਂਜੀ ਕਿੱਥੋਂ ਦੇ ਰਹੇ ਹੋ ਨਾ ਭਾਜੀ ਮੈਂ ਪਾਜੀ ਅ ਸਰ ਮੇਰੇ ਨਾਲ ਪਿੱਛੇ ਜਨਪਛੇਦਨ ਲੜੀ ਹੋਈ ਤੇ ਚਲੋ ਆਪਾਂ ਆ ਗਿਆ ਵੀ ਗਲੀ ਗਵਾਟ ਹੈਗਾ ਆਪਾਂ ਕੋਈ ਗੱਲ ਨਹੀਂ ਕੀਤੀ ਤੁਹਾਡੇ ਨਾਲ ਉਦੋਂ ਜੀ ਖੁੰਦਕੇ ਬਾਜੀ ਜੀ ਰੱਖਦੇ ਸੀ ਤੇ ਕੱਲ ਆਪਾਂ ਵੀ ਬੇਸਾਬੇ ਮੁੰਡੇ ਲੈ ਕੇ ਮੇਰੀ ਕੁੜੀ 베ੜੀ ਮੇਰੀ ਗਈ ਮੇਰੇ ਭਰਾ ਦੇ ਨਾਲ ਬਾਜ਼ਾਰ ਉਹਨੂੰ ਗੰਦੇ ਗਾਲਾਂ ਮਗਰ ਕੱਢੀਆਂ ਤੇ ਭਰਾ ਮੇਰੇ ਨੇ 베ੜੀ ਮੇਰੀ ਕੰਢੀ ਕਿ ਨਹੀਂ ਪਾਪਾ ਕੁਛ ਨਾ ਨੂੰ ਨਹੀਂ ਆ ਉਹਨੇ ਘਰੇ ਆਏ ਤੇ ਪੰਜ ਸੱਤ ਤੋਂ 10 ਮੁੰਡੇ 15 ਮੁੰਡੇ ਲੈ ਕੇ ਤੇ ਗਲੀ ਵਿੱਚ ਆ ਗਿਆ ਗਲੀ ਵਿੱਚ ਆ ਕੇ ਤਾਂ ਆਨ ਕਹਿੰਦਾ ਤੁਹਾਡਾ ਜਵਾਈ ਬਾਹਰ ਆਇਆ ਨਿਕਲੋ ਬਾਹਰ ਆਨ ਕਹਿੰਦਾ ਉਲਟੀ ਸਾਡੇ ਘਰ ਆ ਕੇ ਸਾਨੂੰ ਉੱਤੇ ਗੁੱਟਣ ਡਾਬੇ ਸਾਰੇ ਸਾਰੇ ਜੀ ਕਿ ਸਰ ਦਾਤ ਤੇ ਕਰੇ ਸਾਰਿਆਂ ਨੇ ਪੜ੍ਹੇ ਹੀ ਵੱਡੇ ਵੱਡੇ ਕਰੇ ਦੱਤਵੇਂ ਚਾਚੇ ਨੇ ਦੱਤਰ ਫੜਾਈ ਇਹ ਚਾਚੇ ਨੇ ਦੱਤਰ ਮਾਰੇ ਮੇਰੇ ਸਿਰ 'ਚ ਦੇਖੋ ਮੇਰੇ ਸਿਰ ਸਰ ਮੇਰੇ ਸਿਰ 'ਚ 20 ਡੰਕੇ ਲੱਗੇ ਘਟੂ ਘਟਵੀ ਮੇਰੇ ਤੇ ਬਹੁਤ ਸਾਰੇ ਨਾਂ ਬੁਰਾ ਲ ਕੀਤਾ ਤੁਹਾਡਾ ਲੈਣੇ ਗੱਲ ਸਾਰਾ ਉਹ ਕਹਿੰਦਾ ਮੈਂ ਇਹਨੂੰ ਸਾਬ 12 ਗੇਟਾਂ ਦੇ ਬੰਦੇ ਜਾਂਦੇ ਮੈਂ ਉਹ ਕੋਈ ਮੈਦਾ ਲਾਲ ਚੂਣੀ ਕਰ ਸਕਦਾ ਮੇਰੀ ਇੱਥੇ ਉਹ ਅਜੇ ਮੇਰੀ ਫਲਾਣਾ ਠੀਕਾ ਮੈਂ ਉਹ ਕਰ ਦੂ ਤੁਹਾਨੂੰ ਜੇ ਮੇਰੀ ਬੇਟੀ ਨੂੰ ਧੱਕੇ ਦਿੰਦੇ ਨੰਗਦੀ ਹੁੰਦੀ ਨੂੰ ਟੋਚਰ ਕਰਦੇ ਗੱਲਾਂ ਕਰਾ ਲਾ ਕੇ ਕਹਦੇ ਮੇਰੇ ਘਰ ਆਣ ਕੇ ਸਰ ਮੇਰੇ ਅੰਦਰ ਆ ਕੇ ਮੇਰੀ ਨਾਲ ਦੀ ਨੂੰ ਵੇਖੋ ਕਿੰਨਾ ਕੁੱਟ ਕੇ ਗਏ ਮੇਰੀ ਨਾਲ ਦੀ ਦੇ ਮੂੰਹ ਤੇ ਮਾਰ ਕੇ ਗਏ ਸਰ ਇਹਦੇ ਤਿੰਨੇ ਪਿਆ ਦੋ ਭਰਾਵਾ ਤੇ ਮੇਰੀ ਬੇਟੀ ਇੱਕ ਮੇਰੀ ਵਾਈਫ ਮੇਰੀ ਮੰਮੀ ਆ ਬਸ ਇਹ ਚੀਜ਼ ਸਰ ਪੁਲਿਸ ਨੂੰ ਅਸੀਂ ਪਹਿਲਾਂ ਵੀ ਕੰਪਲੇਨ ਕੀਤੀ ਗੁਰਨਾਮ ਸਿੰਘ ਆਇਆ ਕੋਈ ਐਸਾ ਹੀ ਉਹਨੇ ਸਰ ਉਦੋਂ ਵੀ ਆਇਆ ਆਇਆ ਮੁੜ ਕੇ ਨੇ ਵੇਖਿਆ ਨਹੀਂ ਆ ਗਿਆ ਇੱਕ ਵਾਰੀ ਵੀ ਕੋਈ ਨਹੀਂ ਆਇਆ ਇੱਕ ਵਾਰੀ ਨੇ ਕਿਹਨੇ ਪੁੱਛਿਆ ਨਹੀਂ ਆਨੂੰ ਵੀ ਪੀ ਆਰ ਦੀ ਕੰਪਲੇਨ ਕੀਤੀ ਐ ਜੀ ਇਹ ਵੇਖ ਵੇਖੋ ਸਾਡੇ ਅਈ ਜੋ ਸਾਡੇ ਸਟਾਲ ਲੱਗਿਆ ਸਪਾਰਸਟਾਲ ਚੱਲ ਗਿਆ ਸਟਾਲ ਤੇ ਆਣ ਗਿਆ ਏਟਨ ਹੋਰਾ ਕਿੰਨਾ ਚਲਾ ਗਿਆ ਸਾਡੇ ਮੇਰੇ ਭਰਾ ਦੇ ਘਰ ਸਾਰਾ ਸਮਾਨ ਸੁੰਨ ਭੰਨ ਗਿਆ ਸਾਡੇ ਗਲੀ ਘਾਣ ਦੇ ਬੂਏ ਕੋਈ ਜਣਾ ਬੰਨ ਗਿਆ ਸਾਰਾ ਨੂੰ ਹੀ ਸਾਫ ਚਾਹੀਦਾ ਵਾ ਇਹਨੂੰ ਜਿੱਦਾਂ ਵੀ ਹੁੰਦਾ ਇਹਨਾਂ ਨੂੰ ਫੜ ਕੇ ਅੰਦਰ ਕੀਤਾ ਜਾਵੇ ਜੋ ਵੀ ਕਾਨੂੰਨੀ ਕਾਰਵਾਈ ਬੰਦੀ ਹੈ ਨਾ ਤੇ ਕੀਤੀ ਜਾਵੇ ਸਾਨੂੰ ਬਹੁਤ ਡਰਾਉਂਦੇ ਤੇ ਧਮਕਾਉਂਦੇ ਲੱਗਦਾ ਅਸੀਂ ਕੰਮ ਕਰਵਾਲੇ ਬੰਦੇ ਹੈਗੇ ਸਰ ਸਾਰਾ ਬੁੜਾ ਬੁੜਾ ਕੀਤਾ ਮੇਰਾ ਬੇਗ ਮੈਂ ਦੋ ਤਿਆ ਲਿਖਿਆ ਲਿਖਿਆ ਮੈਂ ਕੀ ਕਰਾਣਾ ਸਰ ਮੈਂ ਇਹ ਕੰਮ ਕਰਨ ਵਾਲਾ ਬੰਦਾ ਮੈਂ ਤਾਂ ਕਦੇ ਕਹਿੰਦਾ ਗਾਲ ਨਹੀਂ ਲਕੀਤੀ ਵਾ ਬਹੁਤ ਬੁੜਾ ਹੋ ਗਿਆ ਮੇਰੀ ਬੇਟੀ ਨੂੰ ਟੋਚਰ ਕਰਦੇ ਲੱਗਦੇ ਹੁੰਦੇ ਆਲੇ ਸਰ ਲੂਣ ਸਾਬ ਜੀ ਦਾ ਬਸੇ ਬੰਦਲ ਦਰ ਹੋਣਾ ਚਾਹੀਦੀ। ਜਦੋਂ ਮਰਸੀ ਟਰੋਦੇ ਤਾਂ ਭੋਲਦੇ ਆਣਗੇ। ਕੀ ਨਾ ਜੀ? ਅਮਰਜੀਤ। ਅਸੀਂ ਕਿੱਥੋਂ ਦੇ ਆਣੇ ਬਾਰੇ? ਇੰਦਰਾਕੋਨ। ਕੀ ਗੱਲ ਹੋਈ ਹੈ ਜਿਹੜੀ ਘਟਨਾ ਲੱਛੜ ਦਾ ਕੀ ਕਾਰਨ ਆਇਆ? ਕਾਰਨ ਸਾਰ ਮੇਰੀ ਬੇਟੀ ਤੇ ਦਾ ਤਾਇਆ ਦੋਨੇ ਬਾਹਰ ਗਏ ਬਾਜ਼ਾਰ ਤੇ ਜਦੋਂ ਬਾਜ਼ਾਰੋਂ ਆਉਂਦੇ ਹੀ ਤੇ ਰਸਤੇ 'ਚ ਉਹਨਾਂ ਨੇ ਕਾਫੀ ਉਹਨਾਂ ਨੂੰ ਗਾਲ ਮੰਦਾ ਕੱਢਿਆ ਜਦੋਂ ਫਿਰ ਇੱਕ ਘਰ ਆਗੇ ਕੁਛ ਨਹੀਂ ਬੋਲੇ ਘਰੇ ਆਣ ਕੇ ਉਹ ਮਗਰੇ ਫੇਰ ਆਗੇ ਘਰ ਆਣ ਕੇ ਫਿਰ ਉਹਨਾਂ ਨੇ ਦੁਬਾਰਾ ਇਹਨਾਂ ਨੂੰ ਕਾਫੀ ਕੁੱਟਿਆ ਮਾਰਿਆ ਮੈਨੂੰ ਵੀ ਮਾਰਿਆ। ਛੋਟੇ ਛੋਟੇ ਮੇਰੇ ਬੱਚੇ ਆ ਕਿ ਸੱਟ ਬਟ ਵੀ ਇਹਨਾਂ ਨੂੰ ਵੀ ਲੱਗ ਸਕਦੀ ਸੀ ਕਾਫੀ ਨੁਕਸਾਨ ਹੋਇਆ ਸਾਡਾ ਤੇ ਕਾਫੀ ਉਹਨਾਂ ਨੇ ਸੱਟਾਂ ਮਾਰੀਆਂ ਵਾ ਦਾਤਰ ਮਾਰੇ ਮੇਰੇ ਘਰ ਵਾਲੇ ਦੇ ਸਿਰ ਤੇ ਉਹਦੇ ਕਾਫੀ ਟੰਕੇ ਵੀ ਲੱਗੇ ਸਿਰਫ ਕਾਫੀ ਪਾਟ ਗਿਆ ਉਹਦਾ ਮੇਰੇ ਵੀ ਤੇ ਉਹਨਾਂ ਨੇ ਕਾਫੀ ਅਟੈਕ ਕੀਤੇ ਜਿਹੜਾ ਮੇਰਾ ਇੱਕ ਸਾਈਡ ਤੋਂ ਉਹਨਾਂ ਕੋਲ ਕਿਰਚਾ ਸੀ ਡਾਰਟ ਸੀ ਇਹੋ ਜਿਹੜੇ ਕਿ ਉਸ ਤਰ੍ਹਾਂ ਤੇ ਸ਼ਾਇਦ ਤੁਹਾਨੂੰ ਵੀ ਨਹੀਂ ਪਤਾ ਕੀ ਕੀ ਉਹਨਾਂ ਕੋਲ ਹੈਗਾ ਇੰਤਰੀ ਹੀ ਕਿਰਚਾ ਸੀ ਹੂੰ ਹੋਰ ਕੜੇ ਪਾਏ ਹੀ ਉਹਨਾਂ ਨੇ ਆਪਣੇ ਹੱਥਾਂ 'ਚ ਉਹ ਮਾਰੇ ਇਸ ਤੀਏ ਹੀ ਪੁਲਿਸ ਕੋਲ ਤੇ ਉਹਨਾਂ ਨੇ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਹੈ ਇਹ ਇਹ ਚਾਹੁੰਦੇ ਨੇ ਕਿ ਸਾਡੀ ਸੁਣਵਾਈ ਹੋਵੇ ਸਾਨੂੰ ਖਤਰਾ ਵਾ ਇਹਨਾਂ ਤੋਂ ਇਹ ਇਹ ਚਾਹੁੰਦੇ ਕਿ ਸਾਡੀ ਸੁਣਵਾਈ ਹੋਵੇ ਸਾਨੂੰ ਇਨਸਾਫ ਮਿਲੇ ਛੋਟੇ ਛੋਟੇ ਬੱਚੇ ਆ ਸਾਡੇ ਘਰ ਕਮਾਈ ਕਰਨ ਵਾਲਾ ਹੋਰ ਕੋਈ ਨਹੀਂ ਹੈਗਾ ਹਾਂਜੀ ਸਰ ਆਪਣਾ ਨਾਮ ਦੱਸ ਕੇ ਕੀ ਘਟਨਾ ਹੋਈ ਤੁਸੀਂ ਅਸੀਂ ਮੌਕੇ ਤੇ ਪਹੁੰਚੇ ਮੈਂ ਪੂਰਨ ਸਫਰੀ ਚੇਅਰਮੈਨ ਆਲ ਇੰਡੀਆ 크ਰਿਸਚਨ ਸਮਾਜ ਭਲਾਈ ਦਾ ਤੋਂ ਦੱਸਣਾ ਚਾਹਨਾ ਕਿ ਇੰਦਰਾ ਕਲੋਨੀ ਮਜੀਠਾ ਰੋਡ ਅੰਮ੍ਰਿਤਸਰ ਵਿਖੇ ਇਹ ਦੂਜੀ ਵਾਰਦਾਤ ਆ ਉਹਨਾਂ ਨਾਲ ਇੱਕ ਗਾਇੰਗਿਆ ਪਹਿਲਾਂ ਵੀ ਜਿਹੜਾ ਵਾ ਇਹਦੇ ਦੇਸ਼ਰਾਜ ਦੇ بیٹے ਦੇ ਘਰ ਆਣ ਕੇ ਮਾਰਕੁਟਾਈ ਕੀਤੀ ਸੀ ਅਤੇ ਮੋਟਰਸਾਈਕਲ ਭੰਨ ਤੋੜ ਗਏ ਇਹਨਾਂ ਨੇ ਥਾਣੇ ਮੋਟਰਸਾਈਕਲ ਵੀ ਦਿਖਾਇਆ ਸੀ ਤੇ ਉਹ ਜਿਹੜਾ ਮਾਮਲਾ ਵਾ ਉਹ ਰੱਦੂ ਬਤੂ ਹੀ ਹੋ ਗਿਆ ਹੁਣ ਫਿਰ ਉਹ ਦੇਸ਼ਰਾਜ ਜਿਹੜਾ ਆਪਣੀ ਭਤੀਜੀ ਦੇ ਨਾਲ ਕਿਤੇ ਜਾ ਰਿਹਾ ਸੀਗਾ ਦੁਕਾਨ ਤੇ ਵਾਪਸ ਆਉਂਦਿਆ ਉਹ ਇਹ ਭਤੀਜੀ ਨੂੰ ਨਾਲ ਇਸ਼ਾਰਤਾਂ ਕੀਤੀਆਂ ਭਲਾ ਬੁਰਾ ਬੋਲਿਆ ਜਦੋਂ ਉਹਨੇ ਵਿਰੋਧ ਕੀਤਾ ਤੇ ਉਹਨਾਂ ਦੇ ਘਰ ਆਣ ਕੇ ਉਹਦੇ ਵੱਡੇ ਬ੍ਰਦਰ ਨੂੰ ਕੀਮਤੀ لال ਨੂੰ ਸਿਰ ਦੇ ਵਿੱਚ ਸੱਟਾਂ ਮਾਰ ਦਿੱਤੀਆਂ ਦਸਤਰਾਂ ਦੇ ਨਾਲ ਉਹਨਾਂ ਦੇ ਘਰ ਆਣ ਕੇ ਕੀਮਤੀ لال ਦੀ ਵਾਈਫ ਜਿਹੜੀ ਅਮਰਜੀਤ ਆ ਉਹਦੇ ਗੱਲਾਂ ਦੇ ਉੱਤੇ ਜਿਹੜੀਆਂ ਉਹ ਸੱਟਾਂ ਲਾਈਆਂ ਵਾਂ ਤੇ ਨੰਗਾ ਨਾਸ਼ ਕੀਤਾ ਵਾ ਗੁੰਡਾਗਰਦੀ ਦਾ ਉਹਨਾਂ ਨੇ ਮੈਂ ਚਾਹੁੰਦਾ ਕਿ ਪੁਲਿਸ ਪ੍ਰਸ਼ਾਸਨ ਦੀ ਢਿੱਲੀ ਕਾਰਜਗੁਜ਼ਾਰੀ ਆ ਜੇ ਪਹਿਲਾਂ ਹੀ ਜਿਹੜਾ ਵਾ ਜਦੋਂ ਘਰ ਆਣ ਕੇ ਮੋਟਰਸਾਈਕਲ ਭੰਨ ਤੋੜ ਕੀਤੀ ਸੀ ਉਹ ਮੋਟਰਸਾਈਕਲ ਥਾਣੇ ਵੀ ਦਿਖਾਇਆ ਸੀ ਜੇ ਉਹਨਾਂ ਤੇ ਸੱਟ ਐਕਸ਼ਨ ਲਿਆ ਹੁੰਦਾ ਤੇ ਹੁਣ ਦੀ ਜਿਹੜੀ ਘਟਨਾ ਹੈ ਇਹ ਨਾਮ ਵਾਪਰਦੀ ਮੈਂ ਜ਼ਿਲ੍ਹਾ ਪ੍ਰਸ਼ਾਸਨ ਪੁਲਿਸ ਕਮਿਸ਼ਨਰ ਡੀਜੀਪੀ ਪੰਜਾਬ ਨੂੰ ਮੁੱਖ ਮੰਤਰੀ ਨੂੰ ਕਹਿਣਾ ਚਾਹਨਾ ਹੈ ਕਿ ਜਿਹੜਾ ਇੱਕ ਵੱਖਰੇ ਜਿਹੜਾ ਉਹਨਾਂ ਨੇ ਗੁੰਡਾਗਰਦੀ ਕਰਨ ਵਾਲੇ ਲੋਕਾਂ ਉਹਨਾਂ ਨੇ ਵੱਖਰਾ ਇੱਕ ਜਿਹੜਾ ਟਾਸਕ ਫੋਰਸ ਤਿਆਰ ਕੀਤੀ ਆ ਉਹਦੇ ਤਹਿਤ ਇਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਆ ਇਹ ਪਰਿਵਾਰ ਜਿਹੜਾ ਵਾ ਗਰਦਾਸਪੁਰ ਤੋਂ ਆਇਆ ਦੋ ਹੀ ਭਰਾ ਵਾ ਇਹ ਆਪਣੇ ਆਪ ਨੂੰ ਬੜੇ ਡਰੇ ਤੇ ਸਹਿਮੇ ਮਹਿਸੂਸ ਕਰਦੇ ਆ ਕਿ ਦੂਜੀ ਵਾਰੀ ਝਗੜਾ ਹੋਇਆ ਤੇ ਘਰ ਆਣ ਕੇ ਲੇਡੀਜ਼ ਨੂੰ ਵੀ ਬਖਸਿਆ ਜਿਹੜੇ ਦੋ ਛੋਟੇ ਛੋਟੇ ਬੱਚੇ ਗੋਦੀ 'ਚ ਚੁੱਕੇ ਉਹਨੂੰ ਵੀ ਸਟਾਲਾ ਦਿੱਤੀ ਤੇ ਕਿਰਾਤੀ ਇੰਦਰਾ ਕੌਣ ਝਗੜਾ ਚੀਂਤੀ ਵਾਲੋਂ ਕੰਪਲੀਟ ਹੈ ਜੀ ਕੀ ਸਾਰਾ ਮਾਮਲਾ ਇੱਕ ਇੰਦਰਾ ਕਲੋਨੀ ਦੋ ਪਾਰਟੀਆਂ ਵਿੱਚ ਝਗੜਾ ਹੋਇਆ ਵਾ ਦੋਨਾਂ ਪਾਰਟੀਆਂ ਦੇ ਜਿਹੜਾ ਵੀ ਅੰਡਰ ਟ੍ਰੀਟਮੈਂਟ ਹੈਗੇ ਨੇ ਜੋ ਵੀ ਉਹ ਬਿਆਨ ਦੇਣਗੇ ਜਾਂ ਉਹਨਾਂ ਦੀ ਜੋ ਵੀ ਐਮਐਲਆਰ ਰਿਪੋਰਟ ਆਏਗੀ ਉਸ ਮੁਤਾਬਕ ਜਿਹੜੀ ਕਾਰਵਾਈ ਕਰ ਦਿੱਤੀ ਜਾਏਗੀ